ਤੁਹਾਨੂੰ ਜਿੱਦਾਂ ਦੱਸਿਆ ਸੀ ਪਹਿਲੀ ਵੀਡੀਓ 'ਚ ਕਿ ਆਪਣਾ ਰਹਿੰਦਾ ਸੀਗਾ ਕਿ ਉਹਦੀ ਝੌਂਪੜੀ ਸੀਗੀ, ਉਹ ਆਪਾਂ ਉੱਚੀ ਪਾਉਣੀ ਸੀ ਥੋੜ੍ਹੀ, ਹਨਾ। ਤੇ ਉਹਦੇ ਲਈ ਆਪਾਂ ਇੱਥੇ ਆਏ ਸੀਗੇ ਆਪਾਂ ਗੋਦਾਮ ਜਿਹਾ 'ਚ। ਹਾਂ, ਤੇ ਆਹ ਪੈਪ ਆਪਾਂ ਨੂੰ ਮਿਲ ਗਿਆ ਸੀਗਾ। ਹਾਂ, ਇਹ 9 ਫੁੱਟ ਲੱਗਣਾ, 9 ਦੂਣੀ 18, ਦੋ ਪੈਪ ਲੱਗਣੇ ਆ 18 ਫੁੱਟ ਦੇ, 9-9 ਫੁੱਟ ਦੇ ਦੋ ਲੱਗਣੇ ਆ ਨਾ। ਤੇ ਉਹ ਭਾਜੀ ਹੁਣੀ ਲੱਗੇ ਕੱਟਣ। ਤੇ ਉੱਦਾਂ ਉੱਥੇ ਕਟਾਉਣਾ ਸੀਗਾ ਦੁਕਾਨੇ ਆਪਣੇ ਜੌਲ ਭਾਜੀ ਕੇ। ਤੇ ਹੁਣ ਭਾਜੀ ਹੈਂ ਫੀਤਾ ਭਾਜੀ ਕੋਲ ਹੀ ਆ, ਉਹ ਭਾਜੀ ਕੋਲ ਹੀ ਫੀਤਾ। ਤੇ ਬਾਕੀ ਹੁਣ ਮਿਣ ਕੇ ਕਟਾਉਂਦੇ ਆ ਇੱਕ ਵਾਰੀ। ਲਓ ਜੀ, ਪੈਪ ਆਪਣੇ ਹੋ ਗਿਆ ਤਿਆਰ। ਜੀ ਮਾੜਾ ਬੋਲਿਓ ਦੁਬਾਰਾ, ਕੀ ਬੋਲੇ ਸੀ? ਵੀ ਸ਼ਰਮ ਦਾ ਹੈ ਤੁਹਾਨੂੰ ਘਾਟਾ ਵੀਰ, ਵੀ ਭਰਾ ਕੱਲਾ ਲੱਗਾ ਵਾ।
ਸਾਡੀ ਬਦੌਲਤ ਹੀ ਕੁਛ ਵੀ ਨਹੀਂ ਕੀਤਾ ਤੂੰ ਤਾਂ।
ਹਾਂ ਹਾਂ, ਤੂੰ ਹੀ ਕੱਸਿਆ।
ਰੰਗ ਨੂੰ ਵੀ ਬੰਦਾ ਤੈਨੂੰ ਮੈਂ ਹੀ ਦਿੱਤਾ ਸੀ।
ਓ ਮਾਈ ਗੋਡ।
ਆਪਦਾ ਵੀ ਕੋਈ
ਨਹੀਂ, ਤੈਨੂੰ ਕਹਿਣ ਕਿਹਾ ਸੀ ਕਹਿਣ ਨੂੰ?
ਨਾ ਇਹਨੂੰ ਕੋਈ।
ਬਹੁਤ ਸ਼ਰਮ ਤੁਹਾਨੂੰ ਵੀਰ ਜੀ, ਭੋਰਾ ਹੀ ਹੈ ਨਹੀਂ।
ਅੰਦਰ ਵੱਢੂ ਕਿਸੇ ਨੂੰ ਲੱਗੂਗੀ ਜਾਲੀ ਯਾਰ।
ਤੈਂ ਕਿਹੜਾ ਇੱਥੇ ਬਹਿਣਾ ਵਾ, ਤੈਨੂੰ ਕਾਹਦੀ ਟੈਨਸ਼ਨ? ਤੈਨੂੰ ਪਿੱਛੇ ਭਾਵਾਂ ਕੋਈ ਨਾ।
ਆਪਾਂ ਖੁੰਝੇ ਨੂੰ ਲੱਗਣਾ।
ਬਲੌਗਰ ਸਾਹਿਬ ਪਹਿਲਾਂ ਨਾ ਬੁਲਾਇਆ ਨਾ ਚਲਾਇਆ ਕੁਛ ਹੋਈ, ਹੈਲੋ ਨਹੀਂ, ਆਉਂਦਿਆਂ ਫੋਨ ਕੱਢਿਆ, ਲੱਗ ਪਿਆ ਭੋਰਨ ਟਰਾਲੀ ਵੱਲ ਵੀ ਹੁਣ ਬਲੌਗ ਬਣਾਉਣਾ ਵਾ। ਤੇ ਅਸੀਂ ਆਪਣਾ ਕੰਮ ਕਰੀਏ, ਟਰਾਲੀ ਤਿਆਰ ਹੋਵੇ ਨਾ ਹੋਵੇ ਇਹਨਾਂ ਨੂੰ ਕੋਈ ਫਰਕ ਨਹੀਂ। ਹਾਂਜੀ, ਬਲੌਗਰ ਸਾਹਿਬ ਵੀ ਪਹੁੰਚ ਗਏ ਆ। ਤੇ ਆਪਣੇ ਕੋਲ ਪੈਪ ਥੋੜ੍ਹਾ ਜਿਹਾ ਵੱਡਾ ਲੈ ਆਏ ਆ ਆਪਾਂ, ਤੇ ਉਹ ਵਿਚਲਾ ਸਹੀ ਆ, ਪਿਛਲਾ ਜਿਹੜਾ ਥੋੜ੍ਹਾ ਜਿਹਾ ਇਹ ਆਪਾਂ ਜ਼ਿਆਦਾ ਵੱਡਾ ਕਟਾ ਲਿਆਏ ਆ। ਤੇ ਸਹੀ ਕਿ ਨਹੀਂ? ਤੇ ਜੌਲ ਭਾਜੀ ਦਾ ਆਪਾਂ ਐਵੇਂ ਟਰਾਲੀਆਂ ਅਨੰਦਪੁਰ ਨੂੰ ਚੱਲ ਜਾਂਦੀਆਂ, ਦੱਸ ਦਿਓ। ਦੱਸ ਰਤੂ ਮਾੜਾ ਜਿਹਾ। ਉਹਨੂੰ ਪਤਾ ਜੌਲ ਸਾਹਿਬ ਆਏ ਆ। ਨਹੀਂ ਨਹੀਂ, ਉਹ ਤਾਂ ਹੈ ਹੀ ਨਹੀਂ, ਉਹ ਤਾਂ ਹੈ ਹੀ ਨਹੀਂ। ਵਾਹ ਵਾਹ, ਮੁੰਡਾ ਕਰ। ਲਓ ਜੀ, ਆਹ 50 ਇੰਚੀ ਕਰਤਾ ਆਪਾਂ, 4 ਫੁੱਟ ਤੇ 2-2 ਇੰਚ। ਕੋਈ ਵੀ ਵਿੱਚੋਂ ਬੈੱਡ ਖੁੱਲ੍ਹਾ।
ਠੀਕ ਆ ਭਾਈ।
ਠੀਕ ਨੀ? ਹੁਣ ਇਹ ਆਪਾਂ ਜੂ ਕਿੱਦਾਂ ਬਣਾਉਣਾ ਵਾ ਇਹ ਦੇਖਣਾ ਨਾ ਭਾਈ ਦਾ।
ਲਓ ਜੀ, ਪੇਂਟਰ ਦੀ ਦੁਕਾਨ ਤੇ ਪਹੁੰਚ ਚੁੱਕੇ ਆ, ਜਿੱਥੇ ਆਪਾਂ ਝੰਡਾ ਬਣਨਾ ਦਿੱਤਾ ਹੋਇਆ ਸੀਗਾ।
ਇਹ ਆਪਾਂ ਆਪ ਹੀ ਕੀਤਾ ਉਦੋਂ ਦੁਕਾਨ, ਸਮਾਨ ਪੇਂਟਰ ਭਾਈ ਕੋਲ ਲਿਆ ਤੇ ਕੀਤਾ ਆਪਾਂ ਆਪ। ਉਹਦਾ ਵਧੀਆ।
ਇਹ ਜੀਤੇ ਨੇ ਆਪ ਹੀ ਤਿਆਰ ਕੀਤਾ ਜੀ।
ਬਹੁਤ ਵਧੀਆ ਆਪਣੇ ਲੱਗਾ, ਕਿੰਨਾ ਸੋਹਣਾ ਦੇਖੋ। ਇਹਨੇ ਹੁਣ ਹੀ ਕੀਤਾ ਵੈਸੇ, ਗਿੱਲਾ ਵਾ, ਕੀਤਾ ਉਹਨੇ ਹੀ ਆ ਭਰਾਵਾ, ਮੈਨੂੰ ਨਾ ਕੋਲ।
ਉਹਨੇ ਕੀਤਾ, ਇਹਨੇ ਹੁਣੇ ਬਸ ਜਿਹਾ ਚੱਕ ਕੇ ਛੇੜਖਾਨੀ ਜਿਹੀ ਕੀਤੀ। ਉਦਾਂ ਇੱਕ ਵਾਰੀ ਡਬਲ ਹੋ ਜਾਊਗਾ ਨਾ ਜਦੋਂ ਰੰਗ, ਤੇ ਉਹਦੀ ਥੋੜ੍ਹੀ ਜਿਹੀ ਗਰੇਸ ਵਧੂਗੀ ਹੋਰ। ਤੇ ਬਹੁਤ ਪਿਆਰਾ ਸ਼ਾਨਦਾਰ ਤਿਆਰੀ ਹੋਈ ਆ ਝੰਡੇ ਦੀ।
ਤੇ ਬਹੁਤ ਵਧੀਆ ਚੀਜ਼ ਆ।
ਖਾਲਸੇ ਰਾਜ ਦਾ ਨਾਲੇ ਆਪਣਾ ਪਹਿਲਾ ਨਿਸ਼ਾਨ ਜਿਹੜਾ ਇਹ ਸੀ, ਕਈ ਇਧਰੋਂ ਐਂ ਕਰ ਦਿੰਦੇ, ਕਈ ਐਂ ਕਰ ਦਿੰਦੇ।
ਇਹ ਸੀਗਾ ਓਰੀਜਨਲ।
ਇਹ ਸਿੱਧਾ ਇਹ ਆਲੇ ਫਰਲੇ ਵਾਲਾ, ਉਹਦਾ ਫਰਲੇ ਵੀ ਇਹਦੇ ਉੱਤੇ ਸੀਗੇ, ਪਰ ਉਹ ਆਪਣੇ ਟਰੈਕਟਰ ਦੇ ਸੂਟ ਨਹੀਂ ਸੀ ਹੋਣਾ, ਉਹ ਖਰਾਬ ਹੋ ਜਾਣੇ ਸੀਗੇ।
ਹਾਂਜੀ ਹਾਂਜੀ।
ਤੇ ਉਹਦਾ ਸੈਂਟਰ ਵਾਲਾ ਵਾ, ਉਹ ਰਹਿੰਦਾ ਆਪਣਾ ਹਨਾ ਐ ਇਦਾਂ। ਤੇ ਆਹ ਬਾਕੀ ਦੋ ਪੈਪ ਆਹ ਵਾਲੇ ਆ, ਆਹ ਜਿਹੜੇ। ਉਹ ਹਾਂਜੀ ਮੁੰਡੇ ਆਇਓ, ਕਿੱਧਰ ਗਿਆ ਉਹ? ਆਇਓ ਯਾਰ, ਆਇਓ ਮੇਰਾ ਭਰਾ, ਕਰ ਦਈਏ ਯਾਰ। ਸੋਨੂ ਬਾਈ ਮਾੜਾ ਮਾਰੋ ਦਬਕਾ ਮੁੰਡਿਆਂ ਨੂੰ, ਪਤਾ ਨਹੀਂ ਕਿੱਧਰ ਚਲ ਗਿਆ ਰਤੂ ਭਰਾ। ਕਿੱਥੇ
ਆਹ ਪਿੱਛੇ ਤੇ।
ਉਹ? ਅੱਛਾ, ਮੰਜਾ ਵੈਲਡ ਕਰਨ ਡਿਆ ਉਹ। ਲੋ ਜੀ ਮਿੱਤਰੋ, ਜਿਹੜਾ ਸੈਂਟਰ ਵਾਲਾ ਪੈਪ ਸੀਗਾ ਉਹ ਆਪਾਂ ਕਰਨ ਡਿਆ ਸਾਈਡ ਤੋਂ ਚਿੱਬਾ ਕਰਨਾ ਪੈਣਾ, ਤੇ ਕਿਉਂਕਿ ਆਪਣਾ ਜਿਹੜਾ ਵਾ ਨਾਲੇ ਪੁੱਛੀ ਇਹਦੇ ਨਾਲੇ ਪੁੱਛੀ।
ਇਹ ਕੀ ਹੋ ਰਿਹਾ ਸਾਈਂ ਜੀ?
ਇਹ ਵੀਰ ਜੀ ਆਪਾਂ ਨੇ ਟਰਾਲੀ 'ਚ ਪੈਰ ਰੱਖ ਕੇ ਆਪਾਂ ਤਾਂ ਚੜ੍ਹਨਾ ਉਤਰਨਾ, ਤੇ ਉਹ ਆਪਾਂ ਇੱਕ ਫੁੱਟ ਰੈਸਟ ਬਣਾਉਣ ਲੱਗੇ ਟਰਾਲੀ ਦੇ ਨਾਲ।
ਓਕੇ। ਇਹਦੇ ਸੈਂਟਰ 'ਚ ਵੀ ਪੱਤੀ ਲਾਉਂਗੇ ਇੱਕ?
ਹਾਂਜੀ, ਇੱਕ ਸੈਂਟਰ 'ਚ ਲੱਗਣੀ ਆ, ਇੱਕ ਜਾਂ ਦੋ ਲਾਵਾਂਗੇ। ਜਿਹੜਾ ਪੈਰ ਇਹਦੇ ਵਿੱਚ ਨਾ ਵਧੀਆ।
ਬੈਂਡ ਕਰਨਾ ਪੈਣਾ ਨਾ। ਤੂੰ ਕਿ ਨਿੱਕੇ ਮੋਟੇ ਕੰਮ ਆਪ ਹੀ ਕਰਦੀ ਦੇ।
ਆਪ ਹੀ ਕਰ ਲਈਏ ਭਾਈ, ਇਹ ਛੋਟੇ ਮੋਟੇ ਕਰਾਉਣੇ ਆ ਤੇ ਦੱਸ ਸਕਦਾ ਆਪਾਂ ਨੂੰ, ਠੀਕ ਨੀ? ਛੋਟੇ ਮੋਟੇ ਜਿਹੜੇ ਕੰਮ ਆ ਉਹ ਆਪਾਂ ਆਪ ਹੀ ਕਰ ਲਈਦੇ।
ਉਹ ਸਾਡੀ ਆਪਦੀ ਦੁਕਾਨ ਆ, ਉਹਦੇ ਪਿੱਛੇ ਜੋਲ ਲਿਖਿਆ ਹੋਇਆ।
ਆਪਣੀ ਜੌਲ ਭਾਈ ਆ ਜੌਲ ਅੱਛਾ ਆਪਣੀ ਹੈ ਕਿੱਦਾਂ ਵੈਲਡਿੰਗ, ਜੌਲ ਵੈਲਡਿੰਗ ਉਹ ਆਪਣੀ ਆ।
ਵੈਲਡ ਕਰਦੇ। ਉਹ ਨਹੀਂ।
ਇੱਥੋਂ ਕੰਮ ਸਿੱਖੇ ਆ, ਉਹ ਗੱਲ ਵੱਖਰੀ, ਇੱਥੇ ਕਰੀਦਾ ਨਹੀਂ ਹੈਗਾ ਹੁਣ। ਤੇ ਕੰਮ ਜਿਹੜਾ ਵਾ ਆਪਾਂ ਕਾਫੀ ਹੱਦ ਤੱਕ ਇੱਥੇ ਸਿੱਖੇ ਆ। ਲਓ ਜੀ, ਟਰਾਲੀ ਦਾ ਸਵੇਰ ਦਾ ਲੱਗੇ ਆ ਕੰਮ ਕਰਾਉਣ, ਤੇ ਭੁੱਖ ਲੱਗੀ ਸੀ ਬਹੁਤ ਜ਼ਿਆਦਾ, ਤੇ ਘਰੇ ਜਾਣ ਦਾ ਟਾਈਮ ਹੈ ਨਹੀਂ ਸੀਗਾ, ਤੇ ਇੱਥੇ ਮੇਰਾ ਭਰਾ ਆਪਾਂ ਕਰਾ ਲਈ ਆ ਤੇ ਨਾਨ ਜੇ ਕਰਾ ਲਿਆ, ਆਪਾਂ ਹੁਣ ਇੱਥੋਂ ਖਾ ਲੈਂਦੇ ਆ। ਤੇ ਹਲੇ ਘੰਟੇ 2 ਘੰਟੇ ਦਾ ਕੰਮ ਹੋਰ ਹੈਗਾ ਵਾ ਮੇਰਾ ਵੀਰ। ਤੇ
ਲਓ ਜੀ, ਜੋਲ ਸਾਹਿਬ ਆਪ ਹੋਏ ਮੋਰੇ ਤੇ ਲੈਂਟਰ ਚੱਕ ਕੇ। ਲਓ ਜੀ, ਟਾਂਕਾ ਵੀ ਲਾ ਲੈਂਦੇ ਆ ਕੋਚ ਸਾਹਿਬ ਆਪ ਹੀ।
ਲਓ ਜੀ ਦੋਸਤੋ, ਜੋਗੇ ਵੀਰ ਹੁਣੀ ਆ ਗਏ, ਪਹੁੰਚੇ ਹੋਏ ਆ। ਤੇ ਤਰਪਾਲ ਸਾਡੀ ਸੈੱਟ ਜੀ ਨਹੀਂ ਆਉਣ ਡਈ, ਤਦ ਕਿ ਇਹ ਤਰਪਾਲ ਪਹਿਲੀ ਆ ਤੇ ਬਟ ਦੇਖਦੇ ਪਏ ਹੁਣ ਕਿੱਦਾਂ ਵਾ ਕੰਮ। ਇਹ ਤਰਪਾਲ ਤਾਂ ਉੱਧਰ ਹੈ ਤਾਂ ਵਧੀਆ, ਨਵੀਂ ਆ ਹਜੇ ਬਾਈ।
ਖਿੱਚ ਲਾ ਦੋਵੇਂ, ਜਿਹੜੀ ਮਰਜ਼ੀ ਖਿੱਚ ਲਾ।
ਆਹ ਵਾਲੀ ਆ ਖਿੱਚਣੀ ਆ।
ਆਪਣੇ ਵਾਲ ਪਾਉਣੀ ਹੁਣ, ਮੈਂ ਤਾਂ ਪਾਈ ਆ।
ਬਸ ਆਹ ਤੂੰ ਪਹਿਲਾਂ ਆਹ ਤਾਂ ਖਿੱਚ, ਆਹ ਤਾਂ ਖਿੱਚ ਪਹਿਲਾਂ। ਓਏ ਆਹ ਖਿੱਚਣੀ ਆ।
ਇੰਨਾ ਕੰਮ ਨਹੀਂ ਜਿੰਨਾ ਇਹ ਰੌਲਾ ਪਾਉਣ ਡਏ ਆ।
ਚੱਲ ਖਿੱਚ ਹੋਰ, ਖਿੱਚ ਖਿੱਚ। ਭਰਾਵਾ ਤੂੰ ਖਿੱਚਣੀ ਪਹਿਲਾਂ। ਹਾਂ।
ਤੇ ਰੀਣ ਕੰਮ ਤੇ ਰੌਲਾ ਪੂਰਾ ਚੱਕਿਆ ਹੋਇਆ ਗੱਭਰੂਆਂ ਨੇ।
ਚੱਲ ਹੁਣ ਪਾ ਦੇ ਮੂਹਰੇ।
ਇੰਨੀ ਰੌਲੇ ਵਾਲੀ ਕੋਈ ਗੱਲ ਹੈ ਨਹੀਂ।
ਸਹੀ ਆ।
ਛੱਤ ਚੋਵੇ ਨਾ ਪੂਰੀ, ਇਸ ਹਿਸਾਬ ਨਾਲ ਹੀ ਕੰਮ ਕਰਨ ਡਏ ਆ। ਇਰਾਦਾ ਸੀਗਾ ਇਹ ਬਾਲੇ ਵਾਲੀ ਪਾਉਣ ਦਾ।
ਚੱਲ ਖਿੱਚ ਲੈ।
ਚਲੋ ਹੁਣ ਮੇਰੀ ਗੱਲ ਸੁਣ, ਬਾਹਲੀ ਗੱਲ ਆ ਜੀ, ਉਹਦੀ ਲੈ ਆ ਘਰੇ ਬਾਹਰ ਖੜੀ ਹੈ ਗੱਡੀ, ਚਾਬੀ ਫੜਾ ਦਿੰਦਾ ਬਾਪੂ ਨੂੰ, ਕਹਿੰਦਾ ਬਾਹਰ ਜਾ ਕੇ ਮੋਟਰ ਅੰਦਰ ਵਾਲੀ ਚਾਬੀ ਚੱਕ ਲਈ, ਗੱਡੀ ਲੈ ਜੀ, ਬਾਹਰ ਹੀ ਖੜੀ।
ਸ਼੍ਰੀ ਜੋਗਦੀਨ ਜੀ ਪਾਤਸ਼ਾਹ ਮਹਾਰਾਜ ਲੱਗੇ ਹੋਏ ਆ ਜੀ।
ਉਹ ਖਿੱਚ।
ਖਿੱਚ, ਮੈਂ ਤਾਂ ਖਿੱਚ ਲਈ ਆ। ਪਾਤੀ ਆ।
ਹਾਂ।
ਨਿਬੜ ਜੂਗਾ ਜੀ ਅੱਜ ਕੰਮ?
ਨਿਬੜ ਜੂ, ਨਿਬੜ ਜੂ।
ਜੇ ਨਾ ਨਿਬੜਿਆ ਫਿਰ ਦਿਹਾੜੀ ਨਹੀਂ ਮਿਲਣੀ।
ਖਿੱਚ ਖਿੱਚ।
ਜੋਗੇ ਆ, ਤੂੰ ਕਿੱਦਾਂ ਪਾਈ ਜਾਂਦਾ ਬੁੱਗਿਆ?
ਖਿੱਚ, ਸਹੀ ਆ।
ਕੋਚ ਸਾਹਿਬ ਆਪ ਹੋਏ ਮੂਹਰੇ।
ਇਦਾਂ ਹੀ ਆਉਣੀ ਆ ਭਰਾਵਾ।
ਠੀਕ ਆ।
ਆ ਥੂ ਕੋਚ ਸਾਹਿਬ।
ਉਧਰ ਜਿੱਦਾਂ ਉਧਰ ਸਿੱਧੀ ਆਉਣ ਡਈ। ਅੱਛਾ ਉਧਰ ਇਹਦੇ ਕਰਕੇ ਆ, ਆਹ ਪਹਿਲਾਂ ਸਿੱਧੀ ਆ ਗਈ ਨਾ। ਮੈਂ ਵੀ ਕਹੀ ਜਾਂਦਾ ਉਧਰ ਹੋ ਗਈ ਚੀਜ਼। ਕੋਈ ਨਾ ਮਾੜੀ ਬਾਹਰੋਂ ਕਰ ਦੇ।
ਉਸ ਨੂੰ ਆਪ ਨੂੰ ਨੀ ਪਤਾ ਲੱਗਣ ਦਾ ਕੀ ਹੋਣ ਡਿਆ ਜੇ।
ਉਹ ਵੀਰ ਦਿਮਾਗ ਦੇ ਵੀਰ ਘਮਾੜੀ ਵੀ ਇਹਨੇ ਖਰਾਬ ਕੀਤਾ ਪਿਆ ਜੇ। ਹੋ ਗਿਆ ਨਾ ਪੂਰਾ, ਖਿੱਚ ਲਿਆ ਨਾ ਕਿ ਰਹਿੰਦਾ ਮੇਰਾ?
ਆਹ ਖਿੱਚ, ਆਹ ਵੀ ਖਿੱਚ।
ਆ ਲੈ, ਆਹ ਖਿੱਚੀ ਗਈ ਹੈ ਬਸ। ਕਰਦੇ ਇਹਨੂੰ ਮਾੜੀ ਜਿਹੀ ਬਾਹਰ ਕੱਢ ਦੇ। ਨਹੀਂ ਨਹੀਂ, ਇਹਨੂੰ ਕੱਢ ਦੇ। ਹਾਂ, ਉੱਤੇ ਡਿੱਗ ਗਈ ਆ ਇਹ, ਥੱਲੇ ਆ ਗਈ ਮੈਨੂੰ।
ਲਓ ਜੀ, ਛੱਤ ਜਿਹੜੀ ਆ ਆਪਾਂ ਸਿੰਗਲ ਪੱਲੀ ਪਾਤੀ ਆ ਤੇ ਜਿਹੜੀ ਉੱਪਰ ਪਾਉਣੀ ਆ ਉਹ ਆਪਾਂ ਨਵੀਂ ਪੱਲੀ ਹੋਰ ਪਾਉਣੀ ਆ ਇੱਕ। ਤੇ ਹਾਂਜੀ, ਉਹਦਾ ਥੋੜਾ ਕਲਰਫੁੱਲ ਰੰਗ ਆ, ਇਹ ਨਾਰਮਲ ਪੱਲੀ ਜਿਹੜੀ ਆਪਾਂ ਘਰੇ ਸੀਤੀ ਹੁੰਦੀ ਆ। ਤੇ ਇਹ ਆਪਾਂ ਥੱਲੇ ਮਤਲਬ ਇੱਕ ਬੇਸ ਬੰਨ ਦਿੱਤਾ ਵਾ ਨਾਰਮਲ, ਤੇ ਉਹ ਆਪਾਂ ਇਹਦੇ ਉੱਤੇ ਪਾਉਣੀ ਆ। ਬਾਕੀ ਵਿੱਚ ਵੀ ਆਪਾਂ ਇੱਕ ਵਾਰੀ ਇਹ ਧੋਣੀ ਆ ਟਰਾਲੀ, ਪਾਣੀ ਮਾਰਨਾ, ਪੈਰ ਪੂਰ ਲੱਗੇ ਜਾਣ ਲੱਗੇ ਜਦੋਂ ਆਪਾਂ ਗੱਦੇ ਗੁੱਦੇ ਸਿੱਟਣੇ ਆ ਨਾ, ਉਦੋਂ ਵਧੀਆ ਇਹਦੀ ਸੁੱਚਮ ਕਰਾਂਗੇ। ਤੇ ਝੋਟਾ ਵੀ ਆਪਾਂ ਧੋ ਕੇ ਲਿਆਉਣਾ ਵਾ। ਤੇ ਇਹ ਵੀ ਆਪਾਂ ਉੱਦਾਂ ਧੋਤਾ ਵਾ, ਆਪਾਂ ਇੱਕ ਵਾਰੀ ਡੀਜ਼ਲ ਡੂਜ਼ਲ ਮਾਰ ਕੇ ਤੇ ਫੇਰ ਲੈ ਕੇ ਜਾਵਾਂਗੇ। ਤੇ ਇੱਕ ਆਹ ਝੰਡਾ ਲੱਗੇ ਆਪਾਂ ਲਾਉਣ ਹੁਣ, ਇਹ ਛੋਟਾ ਉੱਦਾਂ ਵੀ, ਤੇ ਆਹ ਲੱਗੇ ਆਪਾਂ ਲਾਉਣ ਝੰਡਾ ਜਿਹੜਾ ਆਪਾਂ ਤੁਹਾਨੂੰ ਪਿਛਲੀ ਵੀਡੀਓ 'ਚ ਦਿਖਾਇਆ ਸੀਗਾ, ਤੇ ਆਪਾਂ ਨੂੰ ਅੱਜ ਝੰਡਾ ਮਿਲ ਗਿਆ ਵਾ। ਲਓ ਜੀ, ਤਿਆਰ ਬਰ ਤਿਆਰ ਹੋ ਗਿਆ ਵਾ। ਕੀ ਹੋਇਆ? ਸਿੱਧੀ ਐਨੂੰ ਅੰਦਗਾਹ ਨੂੰ ਕਰਦਾ।
ਲਓ ਜੀ, ਟਰਾਲੀ ਆਪਣੀ ਤਕਰੀਬਨ ਤਕਰੀਬਨ ਰੈਡੀ ਹੈ ਜੀ। ਸਿਰਫ ਆਹ ਤਰਪਾਲ ਪਾਉਣੀ ਰਹਿੰਦੀ ਸੀਗੀ ਇਹਦੇ ਉੱਤੇ, ਤੇ ਹੁਣ ਇਹ ਵੀ ਪੈ ਰਹੀ ਆ। ਜੀਤੇ ਹੋਣੀ ਲੱਗੇ ਹੋਏ ਆ, ਜੋਗੇ ਹੋਣੀ ਰੱਸੇ ਪਾਉਣ। ਤੇ ਬਾਕੀ ਇਹਨਾਂ ਤੋਂ ਪੁੱਛਦੇ ਆ ਵੀ ਇਹ ਕਿੱਦਾਂ ਹੁਣ ਕੀ ਰਹਿੰਦਾ, ਕੀ ਕੀ ਕਰਨ ਵਾਲਾ ਰਹਿ ਗਿਆ। ਹਾਂਜੀ ਸਰ, ਦੱਸੋ ਜੀ ਕੀ ਕੀ ਰਹਿ ਗਿਆ ਟਰਾਲੀ ਦਾ?
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰੇ ਵੀਰਾਂ ਭੈਣਾਂ ਨੂੰ, ਬਜ਼ੁਰਗਾਂ ਨੂੰ। ਤੇ ਅੱਜ ਹਾਲਤ ਬਹੁਤ ਜ਼ਿਆਦਾ ਖਰਾਬ ਸੀਗੀ, ਮੈਨੂੰ ਲੱਗਦਾ ਨਹੀਂ ਸੀ ਵੀ ਅੱਜ ਆਪਾਂ ਤਰਪਾਲ ਪਾਵਾਂਗੇ। ਮੈਨੂੰ ਇੱਦਾਂ ਲੱਗਦਾ ਸੀ ਇੱਕ ਦਿਨ ਲੇਟ ਹੋ ਜਾਣਾ,
ਹਾਲਤ ਇਦਾਂ ਦੀ ਹੋਈ ਸੀ, ਸਾਨੂੰ ਸੀਗਾ ਵੀ ਸਾਡੇ ਤੇ ਤਰਪਾਲ ਪੈ ਜਾਣੀ ਲੱਗਦਾ।
ਪਰ ਹੈਂ ਉਹ ਦੂਜੀ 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 ਕੀ ਆਹ ਤਰਪਾਲ ਆਪਾਂ ਹੁਣ ਪਾਈ ਆ ਇੱਥੇ। ਪਹਿਲਾਂ ਇਹਦਾ ਆਹ ਰੰਗ ਥੱਲੇ ਵਾਲਾ ਕਰਨ ਲੱਗੇ ਉੱਪਰ, ਪਰ ਆਹ ਇਹ ਵੀ ਸਾਨੂੰ ਸਹੀ ਲੱਗਾ। ਬਾਕੀ ਇੱਦਾਂ ਵਾ, ਇੱਕ ਥੱਲੇ ਬੇਸ ਬੰਨਿਆ ਸੀਗਾ, ਉਹ ਮੋਟੀ ਤਰਪਾਲ ਆ ਆਪਣੀ ਜਿਹੜੀ ਬੋਰਿਆਂ ਵਾਲੀ ਗੱਲ ਦਿਖਾਈ ਸੀ ਪਿਛਲੀ ਵੀਡੀਓ ਦਿਖਾਈ ਤੁਹਾਨੂੰ। ਤੇ ਓਏ ਕਿੱਦਾਂ ਭੱਜਾ ਫਿਰਦਾ ਚਲੋ ਜਾਣਾ ਹੋਵੇ ਬੰਦੇ ਨੂੰ ਘਰ ਤੇ ਆਪੇ ਹੀ ਹੋਇਆ ਕਰ ਦਿੰਦਾ ਵਾਹਿਗੁਰੂ, ਸਭ ਠੀਕ।
ਬਿੱਦ ਬਣਾਉਂਦਾ ਕੋਈ ਨਾ ਕੋਈ। ਹਾਂ,
ਉਹ ਸਾਡੇ ਨਾਲ ਉਹ ਕਲਾ ਵਰਤੀ ਆ ਅੱਜ।
ਹੋਰ ਅੰਕਲ ਜੀ ਠੀਕ ਹੈ। ਗੋਪੀ ਰੋੜਾ।
ਬਾਕੀ ਇੱਦਾਂ ਬਸ ਆਪਣਾ ਇਹ ਰਹਿ ਗਿਆ। ਫਿਰ ਬਾਕੀ ਚਾਰਜਰ ਚੂਰਜਰ ਵਾਲਾ ਜਿਹੜਾ ਆਪਾਂ ਪੱਖੇ ਪੁੱਖੇ ਦਾ ਵੀ ਦਿਮਾਗ 'ਚ ਆਪਣੇ ਆਇਆ ਵਾ ਵੀ ਜੇ ਤਾਂ ਹੋ ਗਿਆ ਤੇ ਵਧੀਆ ਉਹ ਲਾਵਾਂਗੇ ਘੁੰਮਦਾ ਪੱਖਾ ਜਿਹੜਾ, ਉਹ ਵੀ ਤੁਹਾਨੂੰ ਬਾਅਦ ਦੱਸਦੇ ਆ ਕਿੱਦਾਂ ਵਾ ਕੀ ਹਿਸਾਬ ਆ ਉਹਦਾ।
ਠੀਕ ਹੈ ਜੀ, ਠੀਕ ਹੈ ਜੀ। ਹੁਣ ਇਹਦੇ ਵਿੱਚ ਚਾਰਜਰ ਲਾਉਣ ਲਈ ਆਪਾਂ ਡੱਬੀਆਂ ਜਿਹੀਆਂ ਲੱਗੀਆਂ ਲਾਉਣ, ਤੇ ਇੱਕ ਲਾਈਟ ਲਾਵਾਂਗੇ।
ਦੂਈ ਖਿੱਚੀ ਦੂਈ। ਤੇ ਚਾਰਜਿੰਗ ਵਾਲਾ ਆਪਾਂ ਨੂੰ ਪਲੱਗ ਹੀ ਮਿਲ ਗਿਆ ਵਾ, ਪਲੱਗ ਵੀ ਮਿਲ ਗਿਆ ਤੇ ਉੱਦਾਂ ਵੀ ਮਿਲ ਗਿਆ ਵਾ।
ਤੇ LED light ਲਾਵਾਂਗੇ ਇਹਦੇ ਵਿੱਚ।
ਤੇ ਆਪਾਂ ਲੰਮੀ ਲਾਈਟ ਲਾ ਲੈਣੀ, ਅੱਗੇ ਛੋਟੀ ਲਾਈ ਸੀ ਦਿੱਲੀ ਧਰਨੇ ਵੇਲੇ, ਹੁਣ ਆਪਾਂ ਲੰਮੀ ਲਾਈਟ ਲਾ ਲੈਣੀ ਇਹ 'ਚ ਪੂਰੀ ਸਾਰੀ। ਉਹ ਤਾਂ
ਠੀਕ ਹੈ ਜੀ।
ਲਓ ਜੀ, ਆਪਣੀ ਤਿਆਰੀ ਆ ਪੂਰੀ ਟਰਾਲੀ ਦੀ ਤੇ ਵੀਰ ਹੁਣਾਂ ਨੇ ਬਹੁਤ ਸੇਵਾ ਕੀਤੀ ਆ, ਖਾਸ ਕਰ ਜਿਹੜਾ ਵੀਰ ਆਪਣਾ ਨੀਲੇ ਪਰਨੇ ਵਾਲਾ ਵਾ, ਇਹ ਵੀਰ ਨੇ ਸਭ ਤੋਂ, ਇਹਨੇ ਇਕੱਲੇ ਨੇ ਰੱਸੀ ਪਾਤੀ। ਅਸੀਂ ਤਾਂ ਉੱਦਾਂ ਬਾਹਣਾ ਜੋਗੇ ਵੀਰ, ਆਪਾਂ ਤਾਂ ਉੱਦਾਂ ਹੀ ਖੜੇ ਸੀ।
ਮਹਾਰਾਜ, ਹੁਣ ਜਿਹੜਾ ਕੰਮ ਕੱਲਿਆਂ ਕਰਨ ਵਾਲਾ ਉਹ ਕੱਲਿਆਂ ਕਰ ਲਓ, ਤੁਸੀਂ ਤਾਂ ਹੁਣ ਪੰਜ ਪੰਜ ਛੇ ਛੇ ਜਣਿਆਂ ਨੂੰ ਲੱਗਣਾ।
ਤੇ ਲਓ, ਸ਼ਟ ਅਪ, ਸ਼ਟ ਅਪ। ਤੇ ਆਹ ਦੇਖ ਲਓ, ਆਪਾਂ ਆਹ ਹਵਾ ਲਈ ਤਾਂ ਆਪਾਂ ਛੱਡ ਦਿੱਤੀ ਸੀ। ਤੇ ਲਓ ਜੀ, ਆਹ ਸਿੰਗਲ ਬੇਸ, ਉਹਦੇ ਉੱਪਰ ਨੀਲੀ ਆਪਾਂ ਤਰਪਾਲ ਪਾਤੀ ਆ।
ਦਿਖਾ ਸਾਰਿਆਂ ਨੂੰ ਕੰਮ ਕੀਤਾ ਮੇਰਾ।
ਆਹ ਭਾਜੀ ਹੁਣਾਂ ਨੇ, ਆ ਨਹੀਂ, ਆਹ ਭਾਜੀ ਹੁਣਾਂ ਨੇ ਕੀਤਾ, ਉਹਦੇ ਪਰੇ ਬੈਠੇ ਆਪਣੇ ਨੀਲੀ ਸ਼ਰਟ ਤੇ ਨੀਲੇ ਪਰਨਾ।
ਕੋਈ ਹੈ ਕਮੀ ਪੇਸ਼ੀ ਭਾਜੀ ਦੱਸੋ ਸਾਰੇ।
ਦੇਖੋ ਜੀ, ਸੈੱਟ ਆ। ਤੇ ਬਾਕੀ ਇਹਦੇ ਹੁਣ ਆਪਾਂ ਚਾਰਜਰ ਵਾਲਾ ਸਹੂਲਤ ਤੇ ਇੱਥੇ ਆਪਾਂ ਮੂਹਰੇ ਲਾਉਣਾ ਵਾ ਉਹ ਅੰਦਰਲੇ ਪਾਸੇ, ਤੇ ਚਾਰਜਰ ਉਹਦਾ ਅਡਾਪਟਰ ਡੂਪਟਰ ਆ ਮੈਂ ਲਿਆਂਦਾ ਹੋਇਆ ਵਾ ਤੇ ਉਹ ਲਾਉਣਾ ਵਾ, ਤੇ ਇੱਕ ਆਪਾਂ ਵਿੱਚ ਲਾਈਟ ਲਾਉਣੀ ਆ, ਦੇਖਦੇ ਸ਼ਾਇਦ ਪੱਖਾ ਵੀ ਲਾ ਦਈਏ। ਹਾਂਜੀ ਮਿੱਤਰੋ, ਵੀ ਕੰਮ ਆਪਣਾ ਤਕਰੀਬਨ ਹੋ ਗਿਆ ਵਾ। ਆ ਪਲੱਗ ਆਪਾਂ ਲਾ ਤੇ ਆ ਤੇ ਟਰਾਲੀ ਦੇ ਤੇ ਵਿੱਚ ਲਾਈਟ ਲੂਟ ਲਾਈ ਆ, ਤੇ ਤੁਹਾਨੂੰ ਆਹ ਆਪਾਂ ਲਾ ਕੇ ਤੇ ਜਗਾ ਕੇ ਦਿਖਾਉਨੇ ਆ। ਵਰਕਿੰਗ 'ਚ ਆ। ਤੇ ਲਓ ਜੀ, ਪਾਣੀ ਰਹਿੰਦਾ ਮਾਰਨ ਵਾਲਾ, ਹੁਣ ਹਨੇਰਾ ਬਹੁਤ ਹੋ ਗਿਆ। ਲਓ ਜੀ, ਦੇਖੋ ਚਾਨਣ, ਠੀਕ ਨੀ? ਤੇ ਆ ਆਪਣਾ ਲੱਗ ਗਿਆ ਵਾ ਚਾਰਜਿੰਗ ਪੁਆਇੰਟ। ਲਓ ਜੀ, ਆਫ ਤੇ ਔਨ, ਠੀਕ ਆ। ਤੇ ਆਹ ਆਪਾਂ ਇੱਥੇ ਸੁੱਚ ਲਾਤਾ ਵਾ। ਲਓ ਜੀ, ਸੁੱਚ ਵੀ ਸਹੀ ਆ, ਲਾਈਟ ਵੀ ਬਹੁਤ ਜ਼ਿਆਦਾ ਵਾ, ਵਧੀਆ ਵਾ ਸਮਾਂ। ਤੇ ਇਹ ਪਲੱਗ ਦੂਜਾ ਵੀ ਲੱਗ ਜਾਣਾ, ਚਾਰਜਰ ਵੀ ਇਹਦੇ ਤੇ ਲੱਗ ਜਾਣੇ ਆ, ਤੇ ਇਹਦੇ ਵਿੱਚ ਵੀ ਸਿੱਧੀ ਲੀਡ ਲੱਗ ਜਾਣੀ ਆ, ਤੇ ਇੱਥੇ ਅਡਾਪਟਰ ਵੀ ਲੱਗ ਜਾਣੇ ਆ ਨਾ, ਠੀਕ ਨੀ? ਲਓ ਜੀ।